ਕਈ ਤਰ੍ਹਾਂ ਦੇ ਇਲਜ਼ਾਮ ਲੱਗਦੇ ਨੇ ਕਿ ਲਿਫਾਫੇ ਚੋਂ ਨਿਕਲਦੇ ਨੇ ਜਥੇਦਾਰ, ਇਸ ਤਰ੍ਹਾਂ ਦੀ ਜਿਹੜੀ ਧਾਰਨਾ, ਇਸ ਤਰ੍ਹਾਂ ਦੇ ਜਿਹੜੇ ਭਾਵ ਨੇ, ਇਹ ਭਾਵ ਕਿਉਂ ਬਣੇ?
ਮੈਂ ਆਪਣੇ ਬਾਰੇ ਨਹੀਂ ਕਹਿ ਸਕਦਾ ਜੀ ਕਿ ਮੈਂ ਲਿਫਾਫੇ ਚੋਂ ਨਿਕਲਿਆ। ਮੈਂ ਦਮਦਮਾ ਸੌਰੀ ਮੁਕਤਸਰ ਸਾਹਿਬ ਸੇਵਾ ਕਰਦਾ ਸੀ।
ਵਿਦੇਸ਼ਾਂ 'ਚ ਜਿਹੜੇ ਪੰਜਾਬੀ ਸਿੱਖ ਰਹਿੰਦੇ ਨੇ,
ਜਿਹੜਾ ਜਦੋਂ ਦੇਖੋ ਕੋਈ ਨੈਰੇਟਿਵ ਸਿਰਜਦਾ ਨਾ ਜੀ, ਅੱਜ ਕੱਲ੍ਹ ਅੱਜ ਜਿਹੜੀ ਸੰਸਾਰ ਚੱਲ ਰਿਹਾ ਨਾ, ਨੈਰੇਟਿਵ ਤੇ ਚੱਲ ਰਿਹਾ ਜੀ।
ਜਥੇਦਾਰ ਦੀ ਚੋਣ ਕਿਵੇਂ ਹੁੰਦੀ ਹੈ? ਮਤਲਬ ਇੱਕ ਪ੍ਰੋਸੈਸ ਮੈਂ ਆਮ ਭਾਸ਼ਾ 'ਚ ਸਮਝਣਾ ਚਾਹ।
ਜਿਹੜਾ 1925 ਦਾ ਐਕਟ ਪਾਸ ਹੋਣ ਤੋਂ ਬਾਅਦ ਤਾਂ ਐਗਜ਼ੈਕਟਿਵ ਕਮੇਟੀ ਜਿਹੜੀ ਹੈ ਉਹ ਜਥੇਦਾਰ ਦੀ ਨਿਯੁਕਤੀ ਕਰਦੀ ਹੈ। ਉਸ ਤੋਂ ਬਾਅਦ ਸਾਰੀਆਂ ਸੰਪਰਦਾਵਾਂ ਜਿੰਨੀਆਂ ਵੀ ਸਾਡੇ ਪੰਥ ਦੀਆਂ ਨੁਮਾਇੰਦਾ ਜਥੇਬੰਦੀਆਂ ਹੁੰਦੀਆਂ ਨੇ, ਉਹ ਸ੍ਰੀ ਅਕਾਲ ਤਖਤ ਸਾਹਿਬ 'ਤੇ ਪਹੁੰਚ ਕੇ ਸੇਵਾ ਸੰਭਾਲ ਮੌਕੇ ਦਸਤਾਰ ਦਿੰਦੀਆਂ ਨੇ ਔਰ ਸਹਿਮਤੀ ਦਿੰਦੀਆਂ ਨੇ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜੋ ਅੰਤਰਿਮ ਕਮੇਟੀ ਨੇ ਫੈਸਲਾ ਕੀਤਾ, ਅਸੀਂ ਉਹਦੇ ਨਾਲ ਸਹਿਮਤੀ। ਇਹ ਸਾਡੀ ਪ੍ਰਕਿਰਿਆ ਹੈ, ਇਸੇ ਤਰ੍ਹਾਂ ਹੋਈ।
ਤੁਹਾਡੀ ਚੋਣ ਵੀ ਇਸ ਤਰ੍ਹਾਂ ਹੋਈ, ਮਤਲਬ ਬਤੌਰ ਕਾਰਜਕਾਰੀ ਜਥੇਦਾਰ ਵੀ?
ਹਾਂਜੀ, ਕਾਰਜਕਾਰੀ ਜਥੇਦਾਰ ਵੀ ਮੇਰੀ ਬਕਾਇਦਾ ਸੇਵਾ ਸੰਭਾਲ ਸਮਾਗਮ ਹੋਇਆ ਸੀ ਔਰ ਸਾਰੀਆਂ ਜਥੇਬੰਦੀਆਂ ਪੰਥ ਦੀਆਂ ਉਹਨਾਂ ਨੇ ਆ ਕੇ ਇੱਥੇ ਦਸਤਾਰ ਭੇਟ ਕੀਤੀ ਸੀ।
ਜਿਵੇਂ ਕਈ ਤਰ੍ਹਾਂ ਦੇ ਇਲਜ਼ਾਮ ਲੱਗਦੇ ਨੇ ਕਿ ਲਿਫਾਫੇ ਚੋਂ ਨਿਕਲਦੇ ਨੇ ਜਥੇਦਾਰ, ਇਸ ਤਰ੍ਹਾਂ ਦੀ ਜਿਹੜੀ ਧਾਰਨਾ, ਇਸ ਤਰ੍ਹਾਂ ਦੇ ਜਿਹੜੇ ਭਾਵ ਨੇ, ਇਹ ਭਾਵ ਕਿਉਂ ਬਣੇ?
ਮੈਂ ਆਪਣੇ ਬਾਰੇ ਨਹੀਂ ਕਹਿ ਸਕਦਾ ਜੀ ਕਿ ਮੈਂ ਲਿਫਾਫੇ ਚੋਂ ਨਿਕਲਿਆ। ਮੈਂ ਦਮਦਮਾ ਸੌਰੀ ਮੁਕਤਸਰ ਸਾਹਿਬ ਸੇਵਾ ਕਰਦਾ ਸੀ ਅਤੇ ਮੈਨੂੰ 2 ਘੰਟੇ ਤੱਕ ਯਕੀਨ ਹੀ ਨਹੀਂ ਸੀ ਕਿ ਮੈਨੂੰ ਦਮਦਮਾ ਸਾਹਿਬ ਦਾ ਜਥੇਦਾਰ ਅਪੁਆਇੰਟ ਕਰ ਦਿੱਤਾ। ਜਿਸ ਦਿਨ ਮੈਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਨਿਯੁਕਤੀ ਹੋਈ ਹੈ ਅਤੇ ਮੈਂ ਖੁਦ ਹੀ ਮੈਂ ਚਾਹੁੰਦਾ ਸੀ ਕਿ ਮੈਂ ਨਾ ਉੱਥੇ ਜਾਵਾਂ ਅਤੇ ਮੈਂ ਸਗੋਂ ਉਸ ਵੇਲੇ ਲੌਂਗੋਵਾਲ ਸਾਹਿਬ ਪ੍ਰਧਾਨ ਸੀ ਅਤੇ ਮੈਂ ਉਹਨਾਂ ਨੂੰ ਕਿਹਾ ਕਿ ਮੈਂ ਤਾਂ ਇੱਥੇ ਠੀਕ ਸੀ, ਤੁਸੀਂ ਇਹ ਨਹੀਂ ਕਰਨਾ ਚਾਹੀਦਾ ਸੀ। ਅਤੇ ਉਹ ਕਹਿੰਦੇ ਨਹੀਂ, ਤੁਸੀਂ ਇਹ ਸੇਵਾ ਸੰਭਾਲ ਸਾਲ ਕੁ ਲਈ ਸੰਭਾਲੋ ਅਤੇ ਫਿਰ ਉਸ ਤੋਂ ਬਾਅਦ ਦੇਖ ਲਾਂਗੇ। ਮੈਂ ਚਲੋ ਠੀਕ ਹੈ ਜੀ, ਫਿਰ ਮੈਂ ਮਤਲਬ ਮੰਨੀ। ਅਤੇ ਮੈਂ ਤਾਂ ਆਪਣੇ ਬਾਰੇ ਤਾਂ ਅੱਗੋਂ ਪਿੱਛੇ ਦਾ ਮੈਨੂੰ ਪਤਾ ਨਹੀਂ ਹੈ, ਲੇਕਿਨ ਮੈਂ ਆਪਣੇ ਬਾਰੇ ਕਹਿ ਸਕਦਾ ਕਿ ਮੇਰੀ ਕੋਈ ਕਿਸੇ ਨੇ ਕੋਈ ਖਾਸ ਹੈ ਨਹੀਂ ਕਿ ਸਿਫਾਰਿਸ਼ ਕੀਤੀ ਜਾਂ ਮੈਂ ਕਿਸੇ ਨੂੰ ਕਿਹਾ ਜਾਂ ਇੱਦਾਂ ਦੀ ਕੋਈ ਗੱਲ।
ਪਰ ਤੁਹਾਨੂੰ ਕੀ ਲੱਗਦਾ ਧਾਰਨਾ ਬਣੀ ਕਿਉਂ ਲੋਕਾਂ ਦੇ ਮਨ 'ਚ, ਪੰਜਾਬ ਦੇ ਲੋਕਾਂ ਦੇ ਮਨ 'ਚ, ਵਿਦੇਸ਼ਾਂ 'ਚ ਜਿਹੜੇ ਪੰਜਾਬੀ ਸਿੱਖ ਰਹਿੰਦੇ ਨੇ?
ਜਿਹੜਾ ਜਦੋਂ ਦੇਖੋ ਕੋਈ ਨੈਰੇਟਿਵ ਸਿਰਜਦਾ ਨਾ ਜੀ, ਅੱਜ ਕੱਲ੍ਹ ਅੱਜ ਜਿਹੜੀ ਸੰਸਾਰ ਚੱਲ ਰਿਹਾ ਨਾ, ਨੈਰੇਟਿਵ 'ਤੇ ਚੱਲ ਰਿਹਾ ਜੀ। ਔਰ ਦੁਨੀਆ ਦੇ ਹਰ ਮੁਲਕ ਦੇ ਵਿੱਚ ਹੋ ਰਿਹਾ ਜੀ ਕਿ ਕਿਸੇ ਨੂੰ ਉੱਪਰ ਕਰਨਾ ਤੇ ਨੈਰੇਟਿਵ ਸਿਰਜਿਆ ਜਾਂਦਾ ਹੈ, ਕਿਸੇ ਨੂੰ ਡਾਊਨ ਕਰਨਾ ਤੇ ਨੈਰੇਟਿਵ ਸਿਰਜਿਆ ਜਾਂਦਾ ਹੈ, ਕਿਸੇ ਨੂੰ ਸੱਜੇ ਕਰਨਾ ਤੇ ਨੈਰੇਟਿਵ ਸਿਰਜਿਆ ਜਾਂਦਾ ਹੈ, ਕਿਸੇ ਨੂੰ ਖੱਬੇ ਕਰਨਾ ਤੇ ਨੈਰੇਟਿਵ ਸਿਰਜਿਆ ਜਾਂਦਾ ਹੈ, ਕਿਸੇ ਨੂੰ ਚੀਫ ਮਿਨਿਸਟਰ ਬਣਾਉਣਾ ਤੇ ਨੈਰੇਟਿਵ ਸਿਰਜਿਆ ਜਾਂਦਾ ਹੈ, ਕਿਸੇ ਨੂੰ ਉਤਾਰਨਾ ਤੇ ਨੈਰੇਟਿਵ ਸਿਰਜਿਆ ਜਾਂਦਾ ਹੈ।
ਤੇ ਇਹ ਗਲਤ ਨੈਰੇਟਿਵ ਹੈ, ਤੇ ਇਹ ਗਲਤ ਨੈਰੇਟਿਵ ਹੈ, ਇਸ ਤਰ੍ਹਾਂ ਤਾਂ ਕੁਝ ਨਹੀਂ ਹੈ।
ਇਹ ਗਲਤ ਹੈ, ਨਹੀਂ ਇੱਦਾਂ ਦੀ ਕੋਈ।
ਬੜਾ ਟਰਾਂਸਪੇਰੈਂਟ ਜਿਹੜਾ ਪ੍ਰੋਸੈਸ ਹੈ, ਜਿਸ ਤਰ੍ਹਾਂ ਤੁਸੀਂ
ਦੇਖੋ, ਉਹ ਤਾਂ ਸ਼੍ਰੋਮਣੀ ਅਕਾਲੀ ਦਲ ਦੇ ਬਹੁਤੇ ਮੈਂਬਰ ਹੁੰਦੇ ਨੇ ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਸ਼੍ਰੋਮਣੀ ਅਕਾਲੀ ਦਲ ਹੀ ਉਹਦੀ ਰੂਲਿੰਗ ਪਾਰਟੀ ਹੈ, ਤਾਂ ਇਹ ਹੁੰਦਾ, ਇਹ ਗੱਲਾਂ ਸੁਭਾਵਿਕ ਹੈ, ਪਰ ਉਹ ਇਸ ਤਰ੍ਹਾਂ ਦਾ ਨੈਰੇਟਿਵ ਗਲਤ ਹੈ।
ਬਾਦਲਾਂ ਦੀ ਮਰਜ਼ੀ ਨਾਲ ਐਸਾ।
ਅਤੇ ਮੈਂ ਆਪਣੇ ਬਾਰੇ ਕਹਿ ਸਕਦਾ ਜੀ, ਅੱਗੋਂ ਪਿੱਛੋਂ ਦਾ ਮੈਨੂੰ ਪਤਾ ਨਹੀਂ, ਲੇਕਿਨ ਮੈਂ ਆਪਣੇ ਬਾਰੇ ਕਹਿ ਸਕਦਾ ਕਿ ਮੈਂ ਤਾਂ ਮਿਲੇ ਜਥੇਦਾਰ ਲੱਗਣ ਤੋਂ ਬਾਅਦ ਬਾਦਲਾਂ ਨੂੰ ਜੀ, ਮੈਂ ਤਾਂ ਪਹਿਲਾਂ ਮਿਲਿਆ ਹੀ ਨਹੀਂ ਸੀ ਕਦੇ। ਫੰਕਸ਼ਨਾਂ ਦੇ ਉੱਤੇ ਦੇਖਿਆ ਹੋਣਾ, ਲੇਕਿਨ ਕਦੇ ਗੱਲਬਾਤ ਹੀ ਨਹੀਂ ਹੋਈ ਸੀ।